ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਜੀਜਪੁਰ ਖਦਾਵਰ ਦੇ ਲੋਕਾਂ ਨੇ ਨਾਲੇ ਦੀ ਸਮੱਸਿਆ ਨੂੰ ਲੈ ਕੇ ਕੀਤਾ ਰੋਸ ਪ੍ਰਦਰਸ਼ਨ। ਤੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਸਾਨੂੰ ਇਸ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ। ਕਈ ਵਾਰੀ ਸਰਪੰਚਾਂ ਨੂੰ ਕਿਹਾ, ਕੋਈ ਵੀ ਇਸ ਤਰਫ ਧਿਆਨ ਨਹੀਂ ਦਿੰਦਾ, ਜਿਸ ਦੇ ਚੱਲਦੇ ਉਹਨਾਂ ਨੇ ਦੱਸਿਆ ਕਿ ਕਈ ਵਾਰੀ ਸਾਡੇ ਘਰਾਂ ਦੇ ਵਿੱਚ ਸੱਪ ਚੱਲ ਜਾਂਦੇ ਨੇ, ਜਿਸ ਕਾਰਨ ਸਾਨੂੰ ਡਰ ਲੱਗਿਆ ਰਹਿੰਦਾ ਹੈ ਕਿ ਕਿਤੇ ਸਾਡੇ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋ ਜਾਵੇ, ਪਰ ਪੰਚਾਇਤ ਹੈ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ, ਜਿਸ ਕਾਰਨ ਸਾਨੂੰ ਗੰਦੇ ਪਾਣੀ ਦੇ ਵਿੱਚੋਂ ਹੀ ਘਰਾਂ ਨੂੰ ਜਾਣਾ ਪੈਂਦਾ ਹੈ ਅਤੇ ਥੋੜੀ ਜਿਹੀ ਬਰਸਾਤ ਵੀ ਹੁੰਦੀ ਹੈ ਤੇ ਪਾਣੀ ਸਾਡੇ ਘਰਾਂ ਦੇ ਅੰਦਰ ਵੜ ਜਾਂਦਾ ਹੈ। ਸਾਨੂੰ ਖੁਦ ਹੀ ਇਸ ਨਾਲੇ ਦੀ ਸਫਾਈ ਕਰਨੀ ਪੈਂਦੀ ਹੈ। ਆਏ ਹੋਏ ਸੈਨਿਕ ਨੇ ਵੀ ਦੱਸਿਆ ਕਿ ਜਦੋਂ ਅੱਜ ਮੈਂ ਸਵੇਰੇ ਘਰ ਆਇਆ ਤਾਂ ਦੇਖਿਆ ਗਲੀ ਦੇ ਵਿੱਚ ਬਹੁਤ ਹੀ ਜ਼ਿਆਦਾ ਕੂੜਾ ਕਰਕਟ ਪਿਆ ਸੀ, ਜਿਸ ਕਾਰਨ ਮੈਨੂੰ ਬੜਾ ਹੀ ਬੁਰਾ ਲੱਗਿਆ। ਹੋਰ ਮੈਂ ਆਉਂਦੇ ਹੀ ਪਹਿਲਾਂ ਤਾਂ ਸਫਾਈ ਵਿਵਸਥਾ ਸ਼ੁਰੂ ਕਰ ਦਿੱਤੀ, ਪਰ ਸਰਪੰਚ ਹੁਣੀ ਇਸ ਪਾਸੇ ਧਿਆਨ ਹੀ ਨਹੀਂ ਦੇ ਰਹੇ ਅਤੇ ਨਾਲ ਹੀ ਪਿੰਡ ਦਾ ਵਿਕਾਸ ਵੀ ਕਰਵਾਉਣਾ ਚਾਹੀਦਾ ਹੈ, ਪਰ ਉਹ ਤਾਂ ਆਪਣੀਆਂ ਰਾਜਨੀਤੀ ਦੀਆਂ ਰੋਟੀਆਂ ਸੇਕਣ ਤੋਂ ਬਾਜ਼ ਨਹੀਂ ਆਉਂਦੇ। ਜਨਾਬਾਂ ਤੋਂ ਪਹਿਲੇ ਤਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਕਿ ਪਿੰਡ ਦੀ ਨੁਹਾਰ ਬਦਲ ਦੇਵਾਂਗੇ, ਲੇਕਿਨ ਪਿਛਲੇ ਲੰਬੇ ਸਮੇਂ ਤੋਂ ਹੀ ਇਸ ਦੀ ਕੋਈ ਨਿਕਾਸੀ ਦਾ ਵੀ ਇੰਤਜ਼ਾਮ ਨਹੀਂ ਹੋਇਆ। ਬੜੀ ਹੀ ਨਿੰਦਿਆ ਵਾਲੀ ਗੱਲ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਸਮਾਰਟ ਪਿੰਡਾਂ ਦੀ ਗੱਲ ਕਰਦੀ ਹੈ, ਲੇਕਿਨ ਦੂਜੇ ਪਾਸੇ ਦੇਖਿਆ ਜਾਏ ਹਕੀਕਤ ਵਿੱਚ ਤਾਂ ਸਮਾਰਟ ਪਿੰਡ ਕੀ ਹੋਣੇ ਹੈ, ਜਿਹੜੇ ਪਿੰਡ ਹੈ ਉਹਦਾ ਵੀ ਸੁਧਾਰ ਨਹੀਂ ਹੋ ਪਾਇਆ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਇਸ ਤਰਫ ਕਿ ਲੋਕਾਂ ਨੂੰ ਇਸ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ ਜਾਂ ਜਿਵੇਂ ਦਾ ਤਿਵੇਂ ਹੀ ਚੱਲਦਾ ਰਹਿੰਦਾ ਹੈ। ਜਦ ਇਸ ਸਬੰਧੀ ਪਿੰਡ ਦੇ ਸਰਪੰਚ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਿੰਡ ਦੀਆਂ ਪੈਪਾਂ ਬਲੋਕ ਹੋ ਚੁੱਕੀਆਂ ਨੇ, ਮੈਂ ਜਲਦ ਹੀ ਇਹਨਾਂ ਪੈਪਾਂ ਨੂੰ ਠੀਕ ਕਰਵਾ ਕੇ ਇਸ ਸਮੱਸਿਆ ਤੋਂ ਲੋਕਾਂ ਨੂੰ ਰਾਹਤ ਦਵਾਂਗਾ ਅਤੇ ਕਿਹਾ ਕਿ ਮੇਨ ਹਾਲ ਬਣਾ ਕੇ ਪਿੰਡ ਵਾਲਿਆਂ ਦਾ ਨਿਕਾਸ ਥੋੜੇ ਦਿਨਾਂ ਲਈ ਉੱਥੇ ਕਰਵਾਇਆ ਜਾਏ ਅਤੇ ਜੋ ਪਹਿਲਾਂ ਹਾਲਾਤ ਪਿੰਡ ਦਾ ਬਣਿਆ ਹੈ ਉਸ ਦੀ ਵੀ ਜਲਦੀ ਹੀ ਸਫਾਈ ਕਰਵਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇਗੀ।
ਮੇਰਾ ਨਾਮ ਅਰਜੁਨ ਹੈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਅਜੀਤਪੁਰ, ਵਾਰਡ ਨੰਬਰ ਇੱਕ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਗੱਲਬਾਤ ਇਹ ਹੋਈ ਹੈ ਕਿ ਸਾਡੀ ਗਲੀ ਹੈ, ਦੋ ਸਾਲ ਹੋ ਗਏ, ਦੋ ਸਾਲ ਤੋਂ ਉੱਤੇ ਹੋ ਗਿਆ, ਹਜੇ ਤੱਕ ਪਾਣੀ ਦਾ ਨਿਕਾਸ ਨਹੀਂ ਹੋਇਆ ਇੱਥੇ। ਹਾਂਜੀ, ਤੇ ਇਹੀ ਪ੍ਰੋਬਲਮ ਹੈ, ਪਾਣੀ ਰੁਕਿਆ ਰਹਿੰਦਾ ਹੈ, ਘਰਾਂ ਤੱਕ ਪਾਣੀ ਚੱਲ ਗਿਆ, ਹਜੇ ਤੱਕ ਕੋਈ ਇਹਦਾ ਹੱਲ ਨਹੀਂ ਹੋਇਆ।
ਜੀ।
ਸਰਪੰਚ ਨੂੰ ਦੱਸਿਆ ਮੌਕੇ ਤੇ?
ਕੀ ਮੰਗ ਕੀ ਕਰਦੇ ਹੋ?
ਹਾਂਜੀ, ਜੋ ਅਸੀਂ ਸਰਪੰਚ ਨੂੰ ਦੱਸਿਆ, ਜੋ ਪਹਿਲੇ ਹੀ ਉਹਨਾਂ ਨੂੰ ਦੱਸਿਆ ਸੀਗਾ, ਤੇ ਇੱਕ ਸਾਲ ਤੋਂ ਜਿਹੜੇ ਹੁਣ ਨਵੇਂ ਆ ਉਹਨਾਂ ਨੂੰ ਦੱਸ ਰਹੇ ਹਾਂ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਆ ਕਿ ਸਾਡਾ ਬਿਨਾਂ ਨਿਰਪੱਖ ਸਾਡਾ ਕੰਮ ਹੋ ਜਾਏ ਕਿ ਤਾਂ ਕਿ ਆਪਾਂ ਇੱਥੋਂ ਲੰਘ ਸਕੀਏ, ਲੰਘ ਵੀ ਨਹੀਂ ਸਕਦੇ ਇੱਥੋਂ।
ਕਿੰਨੀ ਦੇਰ ਤੋਂ ਖਰ- ਮਤਲਬ ਇਹ ਗਲੀ ਦਾ ਜਿਹੜਾ ਕੰਮ ਪੈਂਡਿੰਗ ਪਿਆ ਹੋਇਆ ਤੇ ਤੁਸੀਂ ਪਰੇਸ਼ਾਨ ਹੋ?
ਇਹ ਹੋ ਗਿਆ over and above two years, ਦੋ ਸਾਲ ਤੋਂ ਉੱਤੇ ਹੋ ਗਿਆ। ਹਾਂਜੀ।
ਤੇ ਤੁਸੀਂ ਕੰਪਲੇਨ ਦਿੱਤੀ ਹੈ ਸਰਪੰਚ ਨੂੰ ਆਪਣੇ ਪਿੰਡ ਦੇ?
ਹਾਂਜੀ ਹਾਂਜੀ ਦਿੱਤੀ ਹੋਈ ਹੈ।
ਕੀ ਕਹਿਣਾ ਉਹਨਾਂ ਦਾ?
ਉਹਨਾਂ ਦਾ ਕਹਿਣਾ ਕਿ ਵਿਦਇਨ ਵੀਕ 'ਚ ਹੋ ਜਾਏਗਾ, ਦਸ ਡੇਜ਼ 'ਚ ਹੋ ਜਾਏਗਾ ਜਾਂ ਵੀਹ ਦਿਨ 'ਚ ਹੋ ਜਾਏਗਾ, ਬਟ ਉਹ ਚੱਲਦੀ ਰਹਿੰਦੀ ਹੈ ਅੱਗੇ ਡੇਟ।
ਕਿਉਂ ਨਹੀਂ ਧਿਆਨ ਦਿੰਦੇ ਇਸ ਪਾਸੇ?
ਇਹ ਤਾਂ ਹੁਣ ਉਹੀ ਜਾਣਦੇ ਨਾ ਕਿਉਂ ਨਹੀਂ ਦਿੰਦੇ, ਬਟ ਇਹ ਹੈ ਕਿ ਪੋਸਟਪੋਨ ਹੋਈ ਜਾਂਦਾ ਹਰ ਵਾਰੀ।
ਤੇ ਫਿਰ ਨਿਕਾਸੀ ਕਿਸ ਪਾਸੇ ਹੁੰਦੀ ਹੈ?
ਕਿਸੇ ਪਾਸੇ ਵੀ ਨਹੀਂ ਜਾਂਦੀ, ਬਸ ਇੱਥੇ ਵਿੱਚ ਰੁਕ ਜਾਂਦੀ ਹੈ। ਤੇ ਭਾਜੀ ਸਾਡੇ ਇਹਨਾਂ ਦੀ ਪੈਲੀ ਆ ਸਾਹਮਣੇ, ਇਹਦੇ ਚੱਲ ਜਾਂਦਾ, ਚਲੋ ਜਰੀ ਜਾਂਦੇ ਆ, ਉਹਨਾਂ ਵੀ ਤਾਂ ਆਪਣੀ ਫਸਲ ਲਾਉਣੀ ਆ ਉੱਥੇ।
ਪੋਸਟ ਕਰੀ।
ਕਿੱਦਾਂ ਇਹ ਗਰਮੀਆਂ ਦਾ ਸੀਜ਼ਨ ਆ, ਲੱਗਦਾ ਨਹੀਂ ਬਿਮਾਰੀਆਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਇੱਕ ਮਿੰਟ, ਬੋਲੋ ਕਿ ਇਹ ਗਲੀ ਖਰਾਬ ਹੈ।
ਜੀ ਸਰ।
ਤੇ ਜਿੱਦਾਂ ਕਿ ਗਲੀਆਂ ਦਾ ਹਾਲ ਹੈ ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਕੋਈ ਲੰਘ ਨਹੀਂ ਸਕਦਾ ਇੱਥੋਂ, ਇੰਨੀਆਂ ਮੱਖੀਆਂ, ਮੱਛਰ, ਬਿਮਾਰੀਆਂ ਪੈਦਾ ਹੁੰਦੀਆਂ, ਕੋਈ ਪ੍ਰਾਹੁਣਾ ਆਏ ਉਹ ਵੀ ਨਹੀਂ ਲੰਘ ਸਕਦਾ। ਤੇ ਹਜੇ ਕਿ ਇੱਥੇ ਕੀ ਲੋਕੀ ਗੱਲ ਕਰਦੇ ਆ ਕਿ ਡਿਜੀਟਲ ਇੰਡੀਆ ਹੋ ਰਿਹਾ ਹੈ, ਹੈਨਾ, ਤੇ ਦਰਅਸਲ ਹੈ ਕੁਛ ਨਹੀਂ ਆ। ਆਪਾਂ ਕਿਤੇ ਵੀ ਐਪਲੀਕੇਸ਼ਨਾਂ ਦਿੱਤੀਆਂ, ਮੈਂ ਬੀਡੀਓ ਆਫਿਸ ਵੀ ਐਪਲੀਕੇਸ਼ਨਾਂ ਦਿੱਤੀਆਂ, ਉੱਥੇ ਵੀ ਕੋਈ ਗੱਲ ਨਹੀਂ ਬਣੀ ਤੇ ਇਦਾਂ ਹੀ ਬੈਠੇ ਹੁਣ ਆਪਾਂ, ਤੇ ਹਜੇ ਤੱਕ ਇਦਾਂ ਹੀ ਆ, ਕੋਈ ਇਹਦਾ ਹੱਲ ਨਹੀਂ ਹੋਇਆ ਹਜੇ ਤੱਕ।
ਪ੍ਰਸ਼ਾਸਨ ਨਾਲ ਦਾਅਵੇ ਕੀਤੇ ਜਾਂਦੇ ਆ ਪਿੰਡਾਂ ਨੂੰ ਨੁਹਾਰ ਬਦਲੀ ਹੈ, ਕਿ ਲੱਗਦਾ ਕੋਈ ਨੁਹਾਰ ਬਦਲੀ ਗਈ ਹੈ?
ਨਹੀਂ ਨਹੀਂ,
ਕੀ ਅਪੀਲ ਕਰੋਗੇ?
ਮੈਂ ਇਹ ਚਾਹੁੰਦਾ ਕਿ ਜਲਦੀ ਤੋਂ ਜਲਦੀ ਕੰਮ ਹੋਏ ਸਾਡਾ, ਚਾਹੇ ਜਿੱਦਾਂ ਵੀ ਕੋਈ ਕਰੇ, ਬਟ ਕਰ ਦੇ।
ਪਿੰਡ ਵਾਸੀ ਅਜੀਤਪੁਰ ਦਾ ਰਹਿਣ ਵਾਲਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੋਈ ਨਹੀਂ ਜੀ, ਇਹ ਅਹ, ਪਾਣੀ ਦਾ ਮਸਲਾ ਹੈ। ਨਾਲੀਆਂ ਪਾਣੀ ਆਉਂਦਾ ਪਿਆ ਤੇ ਘਰਾਂ ਦਾ ਪਾਣੀ ਆਉਂਦਾ ਪਿਆ, ਨਿਕਾਸੀ ਕੋਈ ਨਹੀਂ ਹੈਗੀ। ਇਹ ਸਾਰਾ ਪਾਣੀ ਇਹ ਸੜਕਾਂ ਨੂੰ ਕੱਢਦੇ ਆ ਵੀ ਸੜਕ ਤੇ ਜਾਏਗਾ। ਸੜਕ ਤੋਂ ਅੱਗੇ ਮੇਰੀ ਪੈਲੀ ਆ, ਮੇਰੀ ਪੈਲੀ 'ਚ ਜਾਂਦਾ ਜੀ। ਜਦੋਂ ਮੈਂ ਇਹਨਾਂ ਨੂੰ ਰੋਕਦਾ, ਇਹ ਸਾਰਾ ਮਹੱਲਾ ਮੇਰੇ ਨਾਲ ਲੜਦਾ ਜੀ। ਠੀਕ ਹੈ ਜੀ, ਇਹ ਲੜਾਈ ਕਰਦੇ ਆ। ਉਸ ਤੋਂ ਬਾਅਦ ਪੰਚਾਇਤ ਨੂੰ ਮੈਂ ਇਹਨਾਂ ਨੂੰ ਕਿਹਾ ਵੀ ਅਹ, ਨਿਸ਼ਾਨਦੇਹੀ ਕਰਾ ਲਓ, ਜਿੱਥੇ ਤੁਹਾਡਾ ਰੋਡ ਆਂਦਾ ਕੱਢ ਲਓ। ਇਹਨਾਂ ਨੇ ਨਿਸ਼ਾਨਦੇਹੀ ਵੀ ਕਰਾਈ ਆ, ਉਹ ਫਿਰ ਕਹਿੰਦੇ ਜੀ ਅੱਧੀ ਹੋਈ ਹੈ ਨਿਸ਼ਾਨਦੇਹੀ। ਫਿਰ ਕਹਿੰਦੇ ਆ ਵੀ ਪਟਵਾਰੀ ਆਉਣਗੇ, ਫਿਰ ਨਿਸ਼ਾਨਦੇਹੀ ਕਰਨਗੇ। ਉਹ ਫਿਰ ਪਾਣੀ ਜਦੋਂ ਪੈਲੀ 'ਚ ਜਾਂਦਾ ਹੈ, ਫਿਰ ਲੜਾਈ ਹੁੰਦੀ ਹੈ ਜੀ। ਮੈਂ ਇਹਨਾਂ ਨੂੰ ਰੋਕਦਾ। ਮੇਰੇ ਪਿਛਲੇ ਦੋ ਤਿੰਨ ਸਾਲ ਦੋ ਤਿੰਨ ਫਸਲਾਂ ਮਰ ਗਈਆਂ, ਮੇਰਾ ਪੰਜਾਹ ਪਚੱਤਰ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਟੋਏ ਪਏ ਦੇ ਆ, ਪਾਣੀ ਖੜਾ ਆ ਉੱਥੇ, ਮ- ਮੱਛਰ ਮੱਖੀ ਸਾਰਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦਾ ਜੀ, ਜਿੰਦਾ ਪਾਣੀ ਹੈ ਉਹ ਤੇ ਇਕੱਠ ਕਰਦੇ ਨਹੀਂ, ਨਾ ਹੀ ਬੋਲਦੇ ਨੇ, ਜਾਂ ਤੇ ਉਹ ਬੋਲਣ, ਖੁੜ ਕੇ ਆ ਕੇ ਬੋਲਣ। ਮੈਂ ਇਹੀ ਕਹਿਣਾ ਸਰਪੰਚ ਆ ਕਿ ਮੈਂ ਇਹੀ ਮੈਂ ਇਹੀ ਨਿਕਾਸੀ ਮੈਂ ਇਹੀ ਚਾਹੁੰਦਾ ਵੀ ਕਿਸੇ ਬੰਨੇ ਵੀ ਨਾਲੀ ਕੱਢ ਦੇਣ।
ਪਰ ਨਾਲੇ ਦਾ ਪਾਣੀ ਰੁ- ਗਲੀ ਦਾ ਪਾਣੀ ਰੁਕਿਆ ਹੋਇਆ ਹੈ, ਨਿਕਾਸੀ ਨਹੀਂ ਹੈ ਨਾ ਕਿਸੇ ਪਾਸੇ। ਠੀਕ ਹੈ।
ਠੀਕ ਹੈ ਜੀ, ਜਿੱਧਰ ਆਬਾਦੀ ਹੈ ਉਧਰ ਨਾਲੀ ਕੱਢ ਦੇਣ ਸਰਪੰਚ ਸਾਹਿਬ।
ਤੁਹਾਡੇ ਪਿੰਡ ਦੇ ਮੌਜੂਦਾ ਸਰਪੰਚ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਉਹਨਾਂ ਨੂੰ ਵੀ ਉਹ ਆਪਣਾ ਆ ਕੇ ਕੰਮ ਦੇਖਣ, ਆਪਣਾ ਕੰਮ ਕਰਵਾਉਣ।
ਆਗੇ ਨਿਸ਼ਾਨਦਾਹੀ ਹੋਈ ਹੈ ਕਿ?
ਨਿਸ਼ਾਨਦੇਹੀ ਦੋ ਪੋਲ ਲੱਗਿਆ ਜੀ, ਇੱਕ ਉਹ ਸਾਹਮਣੇ ਆ ਜੀ, ਮਤਲਬ ਉੱਥੇ ਠੀਕ ਹੈ ਪੋਲ ਆਪਣਾ, ਇੱਕ ਉਧਰ ਲਾਤਾ ਤਲਾਅ ਤੱਕ ਗਏ ਸੀ। ਉਸ ਤੋਂ ਬਾਅਦ ਅੱਗੇ ਨਿਸ਼ਾਨਦੇਹੀ ਕਹਿੰਦੇ ਫੇਰ ਆਉਣਾ ਆ, ਡਾਟਾ ਨਹੀਂ ਪਾਇਆ ਯੂਪੀਐਸ, ਫੇਰ ਕਰਨੀ ਹੈ ਜੀ।
ਮੈਂ ਵਰਿੰਦਰ ਪਠਾਨੀਆ ਜੀ, ਤੇ ਪਿੰਡ ਅਜੀਜ਼ਪੁਰ ਦੇ ਵਿੱਚ ਆਪਾਂ ਜਿੱਥੇ ਸਾਰੇ ਮੁਹੱਲਾ ਵਾਸੀ ਇਕੱਠੇ ਹੋਏ ਇੱਕ ਨੰਬਰ ਵਾਰਡ ਦੇ, ਇੱਥੇ ਕਾਫੀ ਟਾਈਮ ਤੋਂ, ਮਤਲਬ ਵੀ ਪਿਛਲੇ ਤਿੰਨ ਚਾਰ ਸਾਲ ਤੋਂ ਇਹ ਨਾਲੀ ਦੀ ਪ੍ਰੋਬਲਮ ਚੱਲਦੀ ਪਈ ਹੈ। ਪਾਣੀ ਆਂਦਾ ਜੀ, ਇੱਥੇ ਪੰਜ ਛੇ ਘਰ ਹੈ, ਬਟ ਇਹਦੀ ਨਿਕਾਸੀ ਕੋਈ ਨਹੀਂ ਹੈਗੀ ਤੇ ਉਹਦੇ ਕਾਰਨ ਕਾਫੀ ਪ੍ਰੋਬਲਮ ਆ ਰਹੀ ਹੈ। ਮੁਹੱਲਾ ਵਾਸੀਆਂ ਨੂੰ ਵੀ ਆ ਰਹੀ ਹੈ ਪ੍ਰੋਬਲਮ, ਬਾਕੀ ਜਿਨ੍ਹਾਂ ਨੇ ਰਾਹਗੀਰਾਂ ਨੇ ਲੰਘਣਾ ਹੁੰਦਾ ਉਹਨਾਂ ਨੂੰ ਵੀ ਕਾਫੀ ਪ੍ਰੋਬਲਮ ਆ ਰਹੀ ਹੈ। ਤੇ ਮ- ਮਤਲਬ ਵੀ ਦੇਖੋ ਤੁਸੀਂ ਹਾਲਾਤ ਤੇ ਦੇਖ ਹੀ ਸਕਦੇ ਹੋ ਜੀ ਕਿੱਦਾਂ ਮਤਲਬ ਵੀ ਇੱਥੇ ਗਾਰਾ ਹੋਇਆ ਪਿਆ, ਕਿਸੇ ਦੇ ਘਰ ਕਿਸੇ ਨੇ ਗੈਸਟ ਆਣਾ, ਕੋਈ ਫੰਕਸ਼ਨ ਹੈ, ਤੇ ਇਹ ਤੇ ਕੋਈ ਲਾਈਫ ਨਹੀਂ ਹੈ।
ਤੇ ਉਹ ਵੀ ਬਹੁਤ ਪਰੇਸ਼ਾਨ ਨੇ। ਸਾਡੇ ਬ੍ਰਦਰ ਅੱਜ ਉਹ ਫੌਜ 'ਚ ਹੈਗੇ ਆ, ਫੌਜ ਦੀ ਛੁੱਟੀ ਕੱਟ ਕੇ ਆਏ ਆ, ਛੁੱਟੀ ਕੱਟਣ ਘਰ ਆਏ ਆ ਤੇ ਆਂਦੇ ਹੀ ਇਹਨਾਂ ਨੇ ਪਹਿਲੇ ਦੇਖਿਆ। ਤੇ ਹੁਣ ਦੇਖੋ, ਆਰਮੀ ਤੇ ਇੱਕ ਡਿਸਪਲਿਨ ਮੇਨਟੇਨ ਰੱਖਦੀ ਹੈ ਤੇ ਆ ਕੇ ਉਹਨਾਂ ਨੇ ਸਾਫ਼ ਸਫਾਈ ਕੀਤੀ ਆਪਣੀ। ਤੇ ਸਾਨੂੰ ਇੱਕ ਮਤਲਬ ਵੀ ਸ਼ਰਮ ਵਾਲੀ ਗੱਲ ਹੈ ਸਾਡੇ ਲਈ ਵੀ ਇਹ ਕੋਈ ਇੱਦਾਂ ਸਾਡਾ ਫੌਜੀ ਵੀਰ ਭਰਾ ਏ ਤੇ ਉਹ ਇੱਦਾਂ ਕੰਮ ਕਰੇ। ਤੇ ਆਪਾਂ ਤੇ ਇਹੋ ਹੀ ਦਰਖਾਸਤ ਕਰ ਰਹੇ ਆ ਜੀ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਏ ਤੇ ਪਲੀਜ਼ ਇਹਨਾਂ ਨੂੰ ਵਧੀਆ ਤਰੀਕੇ ਨਾਲ ਵਧੀਆ ਲਾਈਫ ਸਟਾਈਲ ਦਿੱਤਾ ਜਾਏ। Thank you.
Panchayat ਕਿਉਂ ਨਹੀਂ ਧਿਆਨ ਦਿੰਦੀ ਸਰ ਇਸ ਪਾਸੇ?
ਪੰਚਾਇਤ ਜੀ, ਹੁਣ ਇਹ ਤੇ ਪੰਚਾਇਤ ਹੀ ਦੱਸ ਸਕਦੀ ਹੈ ਕਿ ਕਿਉਂ ਧਿਆਨ ਨਹੀਂ ਦੇ ਰਹੀ ਜਾਂ ਕੀ ਇਸ਼ੂ ਆ ਰਹੇ ਆ ਪੰਚਾਇਤ ਨੂੰ ਜਾਂ ਕਿੱਦਾਂ। ਬਟ ਇਹ ਆ ਵੀ ਇਹ ਪ੍ਰਾਇਓਰਟੀ ਤੇ ਕੰਮ ਹੋਣਾ ਚਾਹੀਦਾ ਸੀ, ਜੋ ਕਿ ਹਜੇ ਤੱਕ ਨਹੀਂ ਹੋਇਆ ਪਿੰਡ ਦੇ ਵਿੱਚ। ਇਹ ਗੱਲ ਹੈ ਤੇ ਬਸ ਇਹੋ ਹੀ ਸਾਡੀ ਰਿਕੁਐਸਟ ਹੈ ਜੀ ਵੀ ਕੰਮ ਫਟਾਫਟ ਕਰਵਾਇਆ ਜਾਏ। Thank you.
ਅ, ਰਮੇਸ਼ ਕੁਮਾਰ, ਪਿੰਡ ਜੀਜਪੁਰ, ਜੀਜਪੁਰ ਕਲਾਂ, ਪੰਚਾਇਤ ਮੈਂਬਰ। ਇਹ ਸਰ ਜੀ, ਹਾਂਜੀ।
ਮੈਂਬਰ ਸਾਹਿਬ, ਕੀ ਸਮੱਸਿਆ ਦੀ ਪਿਛਲੇ ਲੰਬੇ ਸਮੇਂ ਤੋਂ ਸਮੱਸਿਆ ਹੈ ਜੀ, ਕਿਉਂ ਨਹੀਂ ਹੱਲ ਕਰਵਾਇਆ ਜਾ ਰਿਹਾ?
ਸਰ ਜੀ, ਇਹਨਾਂ ਦਾ ਪਹਿਲਾਂ ਸਰਪੰਚ ਇਹਨਾਂ ਦਾ ਕੋਰਮ ਪੂਰਾ ਨਹੀਂ ਹੋਇਆ ਸੀ। ਇਹ ਕਹਿੰਦਾ ਸਾਡੇ ਕੋਲ ਕੋਰਮ ਹੋਏਗਾ, ਦੋ ਚਾਰ ਦਿਨ ਬਾਅਦ ਕੰਮ ਲਾਵਾਂਗੇ ਪੂਰਾ। ਤੇ ਇਹਨਾਂ ਨੇ ਸਾਡੇ ਕੋਲ ਚਲੋ ਆਏ, ਆਪਣਾ ਕੋਰਮ ਇਹਨਾਂ ਪੂਰਾ ਦੇ ਦਿੱਤਾ। ਇਹਨਾਂ ਦੋ ਮੈਂਬਰ ਮੰਗੇ, ਦੋ ਤੇ ਪੰਜ ਦੇ ਦਿੱਤੇ ਇਹਨਾਂ ਨੂੰ। ਫਿਰ ਵੀ ਉਸ ਤੋਂ ਬਾਅਦ ਇਹਨਾਂ ਨੇ ਮੱਤਾ ਸਾਡੇ ਕੋਲ ਪਾਸ ਕਰਾਇਆ। ਮੱਤੇ 'ਚ ਪਹਿਲਾ ਕੰਮ ਇਸ ਗਲੀ ਦਾ ਲਾਇਆ ਸੀ। ਇਸ ਗਲੀ ਦਾ ਮੱਤਾ ਪੂਰਾ ਕਰੇ ਕੰਮ ਹੋਏਗਾ। ਇਹਨਾਂ ਨੇ ਇਹ ਛੱਡ ਕੇ ਦੂਜੀ ਗਲੀ ਤੇ ਲਗਾਤਾ ਜੀ ਕੰਮ। ਪਲਾ- ਇਹ ਵੀ ਇਹ ਸਾਹਮਣੇ ਉਹ ਚੱਲ ਬੇਕਰੀ ਸਾਹਮਣੇ ਉਹ ਤੋਂ ਲਾਤਾ, ਇਹਦੇ ਅੱਗੇ ਇਹਦਾ ਧਿਆਨ ਬੰਦ ਕਰਤਾ। ਹੁਣ ਇਹਨੇ ਫਿਰ ਨਿਸ਼ਾਨਦੇਹੀ ਦਾ ਦਾਅਵਾ ਕੀਤਾ, ਨਿਸ਼ਾਨਦੇਹੀ ਵੀ ਹੋ ਗਈ ਜੀ। ਨਿਸ਼ਾਨਦੇਹੀ ਆਧੀ ਇਹ ਪਿੱਛੇ ਨਹੀਂ ਹੋਈ। ਉਹਦੇ ਵਿੱਚੋਂ ਨਿਸ਼ਾਨਦੇਹੀ ਦੇ ਵਿੱਚ ਇਹ ਘਰ ਹੀ ਬਣਦੇ ਨੇ। ਤੇ ਇਹ ਹੁਣ ਤੁਸੀਂ ਵੀ ਉਹਦਾ ਘਰ ਪਰੋ ਸਕਦੇ ਜਾਂ ਨਹੀਂ ਪਰੋ, ਸਾਨੂੰ ਨੀ ਪਤਾ, ਠੀਕ ਹੈ, ਸਾਨੂੰ ਨੀ ਪਤਾ। ਫਿਰ ਵੀ ਇਹਦਾ ਨਿਕਾਸ ਕੱਢਿਆ ਜਾਏ, ਭਾਵੇਂ ਸਾਈਡ ਤੇ ਕੋਈ ਲੈ ਲੈ ਜਾਣਾ ਪਾਣੀ, ਇੱਧਰ ਇੱਧਰ ਲੈ ਜਾਣਾ, ਇੱਧਰ ਲੈ ਜਾਣਾ।
ਮੈਂਬਰ ਸਾਹਿਬ, ਦੇਖਣ ਨੂੰ ਮਿਲਦਾ ਕੋਈ ਵੀ ਪਿੰਡ ਦੀ ਸਮੱਸਿਆ ਹੁੰਦੀ ਹੈ, ਪਹਿਲਾਂ ਉਹਦਾ ਹੱਲ ਕੀਤਾ ਜਾਂਦਾ, ਉਹਦਾ ਹੱਲ ਛੱਡ ਕੇ ਦੂਜੇ ਪਾਸੇ ਕਿਉਂ ਕੰਮ ਲਗਾਇਆ ਗਿਆ?
ਉਹੀ ਤਾਂ ਜੀ ਇਹਨਾਂ ਦੇ ਸਰਪੰਚ ਨੂੰ ਕਹਿੰਦੇ ਆ, ਸਰਪੰਚ ਸਾਡੇ ਤੇ ਉਲਟ ਹੋ ਜਾਂਦੇ ਜੀ। ਇਹ ਕਹਿੰਦੇ ਜੀ ਇਹ ਇਹੋ ਕਰਾ ਲੈਣ ਕੰਮ, ਇਹੋ ਕਰਾ ਲੈਣ ਕੰਮ, ਇਹੋ ਕਰਾ ਲੈਣ। ਇਹ ਗੱਲ ਥੋੜੀ ਬਣਦੀ ਆ। ਆਈ ਜਾਈ ਉਹਨਾਂ ਨੂੰ ਸਹਿਯੋਗ ਦਿੱਤਾ ਹੈ ਆਪਣਾ, ਉਹਦਾ ਕੋਰਮ ਪੂਰਾ ਕੀਤਾ ਹੈ ਤੇ ਸਾਡਾ ਕਹਿਣਾ ਨਹੀਂ ਮੰਨਣਾ।
ਹੁਣ ਕਿਵੇਂ ਹੱਲ ਹੋਏਗਾ ਇਹਦਾ?
ਇਹਦਾ ਹੱਲ ਹੁਣ ਤੁਸੀਂ ਦੇਖ ਦੇਖ ਸਕਦੇ ਹੋ ਕਿਹੋ ਜਿਹਾ ਹੱਲ ਹੈ। ਹੁਣ ਹੱਲ ਹਾਲੇ ਕੀ ਕਹਿ ਸਕਦੇ ਆ, ਉਹ ਸਰਪੰਚ ਕਰ ਸਕਦਾ ਜੋ ਕਰ ਸਕਦਾ।
ਹੁਣ ਗਰਮੀਆਂ ਦਾ ਸੀਜ਼ਨ ਚਾਲੂ ਹੋਣ ਵਾਲਾ, ਲੱਗਦਾ ਨਹੀਂ ਬਿਮਾਰੀਆਂ ਫੈਲ ਸਕਦੀਆਂ?
ਬਿਮਾਰੀ ਬਹੁਤ ਜ਼ਿਆਦਾ ਫੈਲ ਗਿਆ, ਨਮੂਨੀਆ ਹੋ ਸਕਦਾ, ਡੇਂਗੂ ਹੋ ਸਕਦਾ, ਮੱਛਰ ਦੇ ਕਾਰਨ ਸਭ ਕੁਝ ਹੋ ਸਕਦਾ।
ਦੀ ਮਿਸੀ ਸਰਪੰਚ ਹੈ, ਪਿੰਡ ਦੇ ਵਿੱਚ ਨਾਲੇ ਸਮੱਸਿਆ ਚੱਲਦੀ ਹੈ ਪਿਛਲੇ ਲੰਬੇ ਸਮੇਂ ਤੋਂ, ਕੀ ਕਹਿਣਾ ਚਾਹੋਗੇ?
ਮੇਰੀ ਸ਼੍ਰੀਮਤੀ ਸ- ਮੰਜੂ ਬਾਲਾ ਜਿਹੜੀ ਆ ਸਰਪੰਚ ਬਣੀ ਹੈ, ਦੂਸਰੀ ਵਾਰ ਸਰਪੰਚ ਬਣੀ ਹੈ ਪਿੰਡ ਦੀ। ਇਹ ਜਿਹੜੀ ਸਮੱਸਿਆ ਹੈ, ਇਹ ਕਾਫੀ ਛੇ ਸੱਤ ਸਾਲ ਤੋਂ ਅ, ਚਾਲੂ ਹੈ। ਇਹ ਕਾਫੀ ਪ੍ਰੋਬਲਮ ਚ ਨੇ। ਮੈਂ ਵੀ ਚਾਹੁੰਦਾ ਹਾਂ ਵੀ ਇਸ ਸਮੱਸਿਆ ਦਾ ਹੱਲ ਹੋਵੇ। ਕੁਝ ਜਿਨ੍ਹਾਂ ਨਜਾਇਜ਼ ਕਬਜ਼ੇ ਕੀਤੇ ਨੇ ਪਿੰਡ 'ਚ ਲੋਕਾਂ ਨੇ, ਬਿਨਾਂ ਚ ਸਾਰਿਆਂ ਨੂੰ ਪਤਾ ਹੈ ਵੀ ਕਿਹੜੇ ਕਿਹੜੇ ਲੋਕੀ ਨਜਾਇਜ਼ ਕਬਜ਼ੇ ਨੇ। ਮੈਂ ਨਿਸ਼ਾਨਦੇਹੀ ਕਰਾਈ, ਮੇਰੀ ਪ੍ਰੋਸੈਸ ਸੀ ਉੱਨੀ ਮਾਰਚ ਨੂੰ ਨਿਸ਼ਾਨਦੇਹੀ ਕਰਾਈ ਹੈ। ਔਰ ਹੁਣ ਜਿਹੜਾ ਮੌਜੂਦਾ ਪਟਵਾਰੀ ਹੈ ਸਾਡਾ, ਉਹਦੀ ਸੈਂਕਸ਼ਨ ਖਤਮ ਹੋ ਗਈ ਦੀ ਹੈ। ਉਹ ਰਿਟਾਇਰਮੈਂਟ ਪਟਵਾਰੀ ਸੀਗਾ, ਉਹ ਇੱਕ ਇੱਕ ਸਾਲ ਦੀ ਉਹਨਾਂ ਦੀ ਸਰਕਾਰ ਨੇ ਉਹ ਦਿੱਤੀ ਦੀ ਹੈ ਸੈਂਕਸ਼ਨ। ਔਰ ਜਿਹੜੀ ਉਹਨਾਂ ਦੀ ਸੈਂਕਸ਼ਨ ਹੈ, ਵੀਹ ਮਾਰਚ, ਵੀਹ ਅਪ੍ਰੈਲ ਨੂੰ ਆਰਡਰ ਹੋਣੇ ਸੀਗੇ। ਪਹਿਲਾਂ ਦਾ ਮੇਰਾ ਸਾਢੇ ਚਾਰ ਮਹੀਨੇ ਕੋਰਮ ਨਹੀਂ ਸਾਡੀ ਪੰਚਾਇਤ ਦਾ ਰਿਹਾ। ਦੋ ਦੋ ਮਾਰਚ ਨੂੰ ਸਾਨੂੰ ਕੋਰਮ ਮਿਲਿਆ।
ਔਰ ਉਹਦੇ ਬਾਅਦ 'ਚ ਇਹ ਉਹਨਾਂ ਦੀ ਲੱਤਾਂ ਖਿੱਚਦੇ ਨੇ ਕੁਝ ਮੈਂਬਰ, ਕੰਮ ਕਰਨ ਦੀ ਮੇ- ਮੇਰਾ ਸਾਥ ਨਹੀਂ ਦਿੰਦੇ। ਮੈਂ ਚਾਹੁੰਦਾ ਹਾਂ ਵੀ ਅਸੀਂ ਰਲੀ ਮਿਲੀ ਅਸੀਂ ਸਮੱਸਿਆ ਦਾ ਹੱਲ ਕਰੀਏ। ਫਿਰ ਵੀ ਮੈਂ ਸਾਰੇ ਕੰਮਾਂ ਹੀ ਛੱਡੀ ਹੈ, ਇਸ ਕੰਮ ਦੀ ਪਹਿਲ ਦਿੱਤੀ ਹੈ। ਔਰ ਪਰਸੋਂ ਮੈਂ ਸੀਵਰੇਜ ਵਾਲੇ ਬੁਲਾਏ ਦੇ ਠੇਕੇਦਾਰ ਵੀ ਜਿਹੜੇ ਕੰਮ ਕਰਦੀ ਹੈ ਲੇਬਰ ਸੀਵਰੇਜ ਦੀ। ਮੇਰਾ ਕਹਿਣ ਦਾ ਮਤਲਬ ਇਹ ਉੱਥੇ ਅਸੀਂ ਅ, ਤਿੰਨ ਮੇਨ ਹੋਲ ਬਣਾਈ ਹੈ, ਉਹ ਪਾਣੀ ਸੀਵਰੇਜ, ਪਹਿਲਾਂ ਸਾਡਾ ਸੀਵਰੇਜ ਵੀ ਕਾਫੀ ਸਮੇਂ ਤੋਂ ਸੱਤ ਅੱਠ ਸਾਲ ਤੋਂ ਬਲਾਕੇਜ ਹੋ ਰਿਹਾ ਹੈ, ਸੀਵਰੇਜ ਖੁਲਾਈ ਹੈ ਔਰ ਪਾ- ਉਹ ਜਿਹੜਾ ਪਾਣੀ ਮੈਂ ਸਮੱਸਿਆ ਉਹਦੇ ਸੁੱਟੀ ਹੈ ਔਰ ਨਿਸ਼ਾਨਦੇਹੀ ਪ੍ਰੋਸੈਸ ਕਰੀਏ, ਮੈਂ ਨਾਲਾ ਉੱਧਰ ਵੀ ਬਣਾਉਣਾ ਹੈ।
ਤੇ ਕਦੋਂ ਤੱਕ ਜਿਹੜਾ ਕੰਪਲੀਟ ਹੋ ਜਾਏਗਾ?
ਜਦੋਂ ਵੀ ਹੋਏਗਾ ਜੀ, ਟਾਈਮ ਲੱਗੇਗਾ ਜੀ, ਮੇਰਾ ਪ੍ਰੋਸੈਸ ਹੈ, ਪਹਿਲ ਮੇਰੀ ਉੱਥੇ ਹੈ।
ਲੋਕਾਂ ਦਾ ਕਹਿਣਾ ਹੈ, ਪਿੰਡ ਦੇ ਨਿਵਾਸੀਆਂ ਦਾ, ਕਿ ਆਪਾਂ ਕਾਫੀ ਵਾਰ ਤੁਹਾਨੂੰ ਅਵਗਤ ਕਰਾਇਆ ਇਸ ਅ, ਸਮੱਸਿਆ ਬਾਰੇ।
ਮੈਂ ਸ- ਮੈਂ ਚਿੰਤਤ ਹਾਂ ਜੀ, ਬਹੁਤ ਵੱਡੀ ਸਮੱਸਿਆ ਹੈ। ਜੇ ਮੇਰੇ ਪਰਿਵਾਰ 'ਚ ਵੀ ਜਾਂ ਮੇਰੇ ਗਲੀ 'ਚ ਵੀ ਐਸੀ ਸਮੱਸਿਆ ਹੈ ਤਾਂ ਮੈਂ ਵੀ ਇਸ ਦੀ ਇਸ ਗੱਲ ਦੀ ਨਿਖੇਧੀ ਕਰਾਂਗਾ। ਪਰ ਜੇ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਦੋ ਤਿੰਨ ਚਾਰ ਕਰਾਂਗੀ ਤੇ ਫਿਰ ਉਹ ਆਪਣਾ ਸੋਚਿਆ ਜਾਣ। ਮੈਂ ਫਿਰ ਵੀ ਉਹ ਕੰਮ ਕਰਾਂਗਾ, ਮੇਰਾ ਪ੍ਰਯਾਸ ਹੈ। ਚਾਹੇ ਮੇਰਾ ਕਿਸੇ ਨੇ ਸਮਰਥਨ ਕੀਤਾ ਸਾਡਾ ਇਲੈਕਸ਼ਨ 'ਚ ਜਾਂ ਨਹੀਂ ਕੀਤਾ, ਮੈਂ ਸਾਰੇ ਪਿੰਡ ਦਾ ਸਰਪੰਚ ਹੈ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਨੂੰ ਦੁਬਾਰਾ ਇਹਨਾਂ ਟਾਈਮ ਦਿੱਤਾ ਔਰ ਜਿੰਨਾ ਮੇਰੇ ਕੋਲ ਵੱਧ ਤੋਂ ਵੱਧ ਸਾਡੇ ਕੋਲ ਕੰਮ ਹੋਏਗਾ ਆਪਾਂ ਕਰਾਂਗੇ।
ਕਿੰਨੀ ਕੁ ਜਲਦੀ ਤੱਕ ਕੀਤਾ ਜਾਏ?
ਉਹ ਫਿਰ ਪਟਵਾਰੀ ਸਾਹਿਬ ਨਾਲ ਤਾਂ ਫਿਰ ਇਹ ਗੱਲ ਕਰ ਲੈਣ ਵੀ ਕਦੋਂ ਆਂਦਾ ਗਰਦੌਰ ਨਿਸ਼ਾਨਦੇਹੀ ਕਰਾਉਣ।
ਤਾਂ ਦੇਖਣ ਨੂੰ ਮਿਲਦਾ ਥੋੜੇ ਚਿਰ ਹੁਣ ਗਰਮੀਆਂ ਫਿਰ ਸਟਾਰਟ ਹੋ ਗਈਆਂ, ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ।
ਨਹੀਂ, ਗਰਮੀ ਹੈ, ਉਸਦਾ ਜਿਹੜਾ ਮੇਨ ਹੋਲ ਵਾਲੀ ਸਮੱਸਿਆ ਹੈ, ਉਹ ਜਿਹੜਾ ਮੈਂ ਇੱਕ ਅੱਧ- ਇੱਕ ਦੋ ਚਾਰ ਦਿਨ ਚ, ਇਸ ਹਫ਼ਤੇ ਦੇ ਚ ਮੈਂ ਉਹ ਟਰੈਕਟਰ ਲਾਈਏ ਵਗੈਰਾ। ਪਰ ਮੇਰੀ ਪਹਿਲ ਹੈ ਜੀ, ਮੈਂ ਬੁੱਧਵਾਰ ਉਹਦਾ ਵੈਸੇ ਵੀ ਮੈਂ ਇੱਟ ਉੱਥੇ ਇੱਕ ਹਜ਼ਾਰ ਇੱਟ ਮੰਗਾਈ ਹੈ, ਇੱਟ ਸਟਾਈ ਹੈ ਔਰ ਉਹਦੇ ਤਿੰਨ ਮੇਨ ਹੋਲ ਬਣਾਉਣੇ ਨੇ। ਇਹ ਵੀ ਮੇਰੇ ਨਾਲ ਵਾਰਡ ਵਾਲੇ ਜਿਹੜੇ ਚਾਰ ਪੰਜ ਘਰ ਨੇ, ਇਹ ਸਾਰੇ ਮੇਰੇ ਉਹਦੇ ਨਾਲ ਮੇਰੇ ਉਸ ਦਿਨ ਗਏ ਦੇ ਸੀਗੇ, ਨਾਲ ਲੇਬਰ ਵੀ ਮੈਂ ਮੰਗਾਈ ਦੀ ਸੀਵਰੇਜ ਦੀ ਪਠਾਨਕੋਟ ਤੋਂ। ਉਸ ਵਾਰਡ ਮੈਂਬਰ ਵੀ ਜਿਹੜਾ ਨਾਲ ਸੀਗਾ, ਉਹਨੂੰ ਮੈਂ ਕਿਹਾ, ਮੈਂ ਕਿਹਾ ਇਹ ਆਪਾਂ ਇਹ ਕਰੀਏ ਤੇ ਇਹ ਜਿਹੜਾ ਪਾਣੀ ਹੈ ਅਸੀਂ ਇਹਦੇ 'ਚ ਸੁੱਟਾਂਗੇ। ਤੇ ਜੇ ਇਸ ਤਰੀਕੇ ਨਾਲ ਵਿਰੋਧ ਕਰਨਾ ਤਾਂ ਫਿਰ ਉਹਨਾਂ ਦੀ ਇੱਛਾ ਹੈ।
ਜੀ।